ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਦਿੱਲੀ ਦੇ ਏਅਰਪੋਰਟ ਨੇੜੇ ਪਹੁੰਚ ਗਏ ਹਾਂ। ਜਗਮਗ ਕਰਦੀਆਂ ਵੇਖੋ ਲਾਈਟਾਂ, ਇਹ ਕਿੰਨਾ ਸੋਹਣਾ ਸੀਨ ਆ। ਤੇ ਏਅਰਪੋਰਟ ਤੇ ਬਿਲਕੁਲ ਐਂਟਰ ਕਰ ਚੁੱਕੇ ਹਾਂ ਅਸੀਂ ਤੇ ਦਿਖਾਉਣੇ ਆ ਤਸਵੀਰਾਂ 'ਚ ਅਸੀਂ। ਲਓ ਜੀ, ਅਸੀਂ ਉੱਥੇ ਏਅਰਪੋਰਟ ਦੇ ਅੰਦਰ ਲਾਈਨ 'ਚ ਲੱਗ ਗਏ ਹਾਂ। ਅੱਗੇ ਜੋ ਸਾਡੇ ਕਾਗਜ਼ ਪੱਤਰਾਂ ਦੀ ਜਾਂਚ ਪੜਤਾਲ ਹੋਣੀ ਹੈ। ਬਹੁਤ ਵਧੀਆ ਸਹਿਯੋਗ ਕਰਦੇ ਆ ਏਅਰਪੋਰਟ ਦਿੱਲੀ ਦੇ ਜਿਹੜੇ ਮੁਲਾਜ਼ਮ ਹੈ, ਕਰਮਚਾਰੀ ਹੈ। ਕੋਈ ਕਿਸੇ ਤਰ੍ਹਾਂ ਦੀ ਵੀ ਹੀਲ ਹੁਜਤ ਨਹੀਂ। ਅਤੇ ਆਹ ਅਸੀਂ ਅੰਦਰ ਜਹਾਜ਼ ਦੇ ਵਿੱਚ ਬੈਠ ਗਏ ਹਾਂ ਅਤੇ ਆਹ ਜਹਾਜ਼ 'ਤੇ ਬੈਠਦੇ ਜਿਹੜੀਆਂ ਸਾਡੀਆਂ ਸਕਰੀਨਾਂ ਸੀਟਾਂ ਦੇ ਅੱਗੇ, ਉੱਥੇ ਅਸੀਂ ਆ ਹੁਣ ਜਿਵੇਂ ਜਹਾਜ਼ ਚੱਲ ਪਿਆ ਯੂਰਪ ਦੇਸ਼ ਦੇ ਉੱਤੋਂ ਦੀ ਹੋ ਕੇ ਅਤੇ ਮੰਜ਼ਿਲ ਸਾਡੀ ਟੋਰਾਂਟੋ ਹੈ, ਯਾਨੀ ਦਿੱਲੀ ਤੋਂ ਟੋਰਾਂਟੋ ਤੱਕ ਅਸੀਂ ਪਹੁੰਚਣਾ। ਮੇਰੀ ਦੋਹਤੀ ਆ ਰਹਿਮਤ, ਆਹ ਦੇਖੋ, ਇਹ ਉੱਥੋਂ ਦੀ ਜੰਮਪਲ ਆ ਕੈਨੇਡਾ ਦੀ ਅਤੇ ਇਹ ਪੂਰੀ ਘੋਖ ਪੜਤਾਲ ਕਰ ਰਹੀ ਹੈ ਸਾਰੀ। ਇਹਨੂੰ ਪਤਾ ਇੱਥੋਂ ਦਿੱਲੀ ਤੋਂ ਜਾਣਾ ਅਤੇ ਉਹ ਜਹਾਜ਼ ਜਾ ਰਿਹਾ ਅਤੇ ਇੱਥੇ ਪਹੁੰਚਣਾ। ਹਾਂਜੀ, ਜਹਾਜ਼ ਜਾਈ ਜਾਂਦਾ ਬਕਾਇਦਾ ਨਕਸ਼ਾ। ਹਾਂਜੀ, ਸਫ਼ਰ ਘੱਟ ਤੋਂ ਮੈਨੂੰ ਲੱਗਦੀ ਅਠਾਰਾਂ ਘੰਟਿਆਂ ਦਾ ਸਫ਼ਰ ਹੈ ਜੀ ਟੋਰਾਂਟੋ ਤੱਕ ਦਾ ਦਿੱਲੀ ਤੋਂ। ਏਅਰ ਹੋਸਟ ਜੋ ਵੀ ਖਾਣ ਪੀਣ ਦੀਆਂ ਚੀਜ਼ਾਂ, ਵਸਤਾਂ, ਉਹ ਪੂਰੀ ਤਰ੍ਹਾਂ ਆਪਦੀ ਜ਼ਿੰਮੇਵਾਰੀ ਨਾਲ ਭੁਗਤਾ ਰਹੇ ਹੁੰਦੇ ਆ। ਅਤੇ ਆਹ ਅਸੀਂ ਹੁਣ ਟੋਰਾਂਟੋ ਤੋਂ ਫਿਰ ਅਗਲਾ ਜਿਹੜਾ ਜਹਾਜ਼ ਬਦਲਿਆ ਸੀ
To Toronto, we wish you a very nice day.
air Canada The.
Thank you for choosing Air Canada and all our Star Alliance partners.
ਇਹ Toronto the Airport ਸੀਗਾ।
Nous vous souhaitons la bienvenue à Toronto. Les présentement.
ਇੱਥੋਂ ਅਸੀਂ ਫਿਰ ਅੱਗੇ ਲਈ ਰਵਾਨਾ ਹੋ ਗਏ ਹਾਂ ਟੋਰਾਂਟੋ ਤੋਂ ਐਡਮਿੰਟਨ ਲਈ। ਰਹਿਮਤ ਵਾਚ ਕਰ ਰਹੀ ਹੈ ਸਾਰੇ
ਟੋਰਾਂਟੋ ਆ ਗਿਆ ਜੀ।
ਨਕਸ਼ਾ ਕੀ ਬਣਿਆ। ਇਹ ਫਿਰ ਜਿਹੜਾ ਉੱਥੋਂ ਉਤਰਿਆ ਸੀ ਜਹਾਜ਼ ਤੋਂ ਉਹ ਬਾਹਰਲਾ ਬਾਹਰੀ ਸੀਨ ਰਾਤ ਸਮੇਂ ਤੇ ਸੀਗਾ। ਤੇ ਇਹ ਵੀ ਜਹਾਜ਼ ਦੇ ਵਿੱਚ ਪਹਿਲਾਂ ਬੈਠੀ ਹੈ।
ਬੜਾ ਲੰਬਾ ਸਫ਼ਰ ਸੀ। ਯੂਕਰੇਨ ਤੋਂ ਜਹਾਜ਼ ਬਦਲਣਾ ਸੀਗਾ ਸ਼ਾਇਦ, ਸਾਡੇ ਨਾਲ ਸੰਬੰਧ ਚੰਗੇ ਨਹੀਂ ਸੀ ਉਹਨਾਂ ਦੇ, ਉਹਨਾਂ ਨੇ ਉੱਥੋਂ ਦੀ ਜਹਾਜ਼ ਵੀ ਉੱਡਿਆ, ਇਸ ਕਰਕੇ ਵਾਇਆ ਲੰਬਾ ਪੈ ਗਿਆ ਸਾਨੂੰ ਜ਼ਿਆਦਾ, ਸਫ਼ਰ ਲੰਬਾ ਸੀ।
ਵੇਖ।
ਜਹਾਜ਼ ਦੇ ਵਿੱਚ ਬੈਠਣ ਸਾਰ ਹੀ ਉਹਨਾਂ ਨੇ ਸਾਨੂੰ ਬੇਨਤੀ ਕਰ ਦਿੱਤੀ ਵੀ ਜਿਹੜੀਆਂ ਸੀਟ ਬੈਲਟ ਲਾ ਕੇ ਆਓ ਸੀਟ 'ਤੇ
ਹੈ ਆ
ਲਾ ਕੇ ਬੈਠੋ, ਜਦੋਂ ਜਹਾਜ਼ ਉੱਡਦਾ ਬੜੇ ਝਟਕੇ ਦਿੰਦਾ।
ਦੂਰ ਕਰ ਕੋਈ ਕਰਤਾ
ਜਦੋਂ ਹਵਾਈ ਪੱਟੀ ਤੋਂ ਜਹਾਜ਼ ਉੱਡਦਾ ਬੜੇ ਝਟਕੇ ਲੱਗਦੇ, ਉੱਪਰ ਜਾਂਦਾ ਫਿਰ ਖੁੱਲ੍ਹੀ ਸਫ਼ਰ 'ਤੇ ਜਾ ਕੇ ਹਜ਼ਾਰਾਂ ਫੁੱਟ ਦੀ ਦੂਰੀ 'ਤੇ ਜਾ ਕੇ ਉਤਰ ਜਾਂਦਾ।
ਸਾਨੂੰ। ਇਹ ਨਹੀਂ।
ਪਹਿਲਾ ਅਨੁਭਵ ਸੀ ਮੇਰਾ। ਜਿਵੇਂ ਕਹਿ ਦਿੰਦੇ ਸੀ ਵੀ ਡਰ ਬਹੁਤ ਲੱਗਦਾ ਜੀ ਜਹਾਜ਼ ਜਦੋਂ ਉੱਡਦਾ ਉੱਡਦਾ, ਥੋੜ੍ਹਾ ਜਿਹਾ ਹਲਕਾ ਜਿਹਾ ਝਟਕਾ ਤਾਂ ਲੱਗਦਾ ਹੀ ਮਹਿਸੂਸ ਹੁੰਦਾ, ਪਰ ਇੰਨੀ ਇਹੋ ਜਿਹੀ ਕੋਈ ਗੱਲ ਨਹੀਂ, ਬੰਦਾ ਜਿਹੋ ਜਿਹਾ ਮਾਹੌਲ ਹੁੰਦਾ ਉਹ ਜਿਹੀ ਹੋ ਜਾਂਦਾ, ਕਿਉਂਕਿ ਉੱਥੇ ਅਸੀਂ ਇਕੱਲੇ ਨਹੀਂ ਹੁੰਦੇ, ਉੱਥੇ ਜਿਹੜੇ ਹੋਰ ਯਾਤਰੀ ਸਾਡੇ ਨਾਲ ਸਫ਼ਰ ਕਰ ਰਹੇ ਹੁੰਦੇ। ਮੇਰੇ ਨਾਲ ਹੀ ਇੱਕ ਬੀਬੀ ਬੈਠੀ ਸੀ, ਟੋਰਾਂਟੋ ਜਾਣਾ ਸੀ ਉਹਨੇ ਵੀ, ਸਿਟੀਜ਼ਨ ਆ, ਲੁਧਿਆਣੇ ਦੀ ਹੈ ਬੀਬੀ, ਉਹਨੇ ਮੇਰਾ ਬਹੁਤ ਸਹਿਯੋਗ ਕੀਤਾ ਕਿਉਂਕਿ ਮੈਂ ਪਹਿਲੀ ਵਾਰ ਗਿਆ ਸੀ ਅਤੇ ਕੁਛ ਗੱਲਾਂ ਦਾ ਨਹੀਂ ਪਤਾ ਸੀ, ਉਹ ਮੈਨੂੰ ਦੱਸ ਦਿੰਦੇ ਸੀਗੇ ਵੀ ਕੋਈ ਗੱਲਬਾਤ ਇਨਸਾਨ ਵੀ ਕਿੰਨੀ ਜਾਂਦੀ ਸੀ ਤਾਂ ਉਹ ਵੀ ਦੱਸ ਦਿੰਦੇ ਸੀ ਕੀ ਹੈ ਲੈਣਾ।
ਚਲੋ ਬਈ।
ਵੈਸੇ ਵੀ ਏਅਰ ਹੋਸਟਸ ਹਿੰਦੀ ਭਾਸ਼ਾ ਦੇ ਵਿੱਚ ਵਧੀਆ ਸੀ। ਪੰਜਾਬੀ ਬੰਦਾ ਤਾਂ ਸਾਰਿਆਂ ਨੂੰ ਹਿਸਾਬ ਕਿਤਾਬ ਲਵਾ ਕੇ ਦੱਸ ਹੀ ਦਿੰਦਾ ਹੁੰਦਾ ਸੀ ਵੀ ਆਹ ਕੁਛ ਖਾਣਾ, ਇਸ਼ਾਰਾ ਵੀ ਕਰ ਦਿੰਦੇ ਸੀ ਅਤੇ ਮੀਨੂ ਬਣਿਆ ਹੁੰਦਾ ਸੀ ਜਿਹੜਾ ਉਹ ਵੀ ਚੱਕ ਕੇ ਦੱਸ ਦਿੰਦੇ ਸੀ ਆਹ ਤੁਹਾਨੂੰ ਆਹ ਚੀਜ਼ ਚਾਹੀਦੀ ਹੈ। ਅਤੇ ਆਹ ਹੁਣ ਤੁਸੀਂ ਟੋਰਾਂਟੋ ਤੋਂ ਐਡਮਿੰਟਨ ਨੂੰ ਉੱਡਿਆ ਜਹਾਜ਼, ਦੂਜਾ ਜਹਾਜ਼ ਅਸੀਂ ਬਦਲਿਆ ਸੀ, ਉਹ ਛੋਟਾ ਜਹਾਜ਼ ਹੁੰਦਾ ਯਾਰ। ਆਹ ਵੇਖੋ ਉੱਪਰਲਾ ਸੀਨ ਆ ਜੀ ਟੋਰਾਂਟੋ ਦਾ, ਬੜਾ ਸੁਖਦ ਅਨੁਭਵ ਹੋਇਆ, ਬੜਾ ਸੁਪਨਾ ਸੀ ਲੰਬੇ ਚਿਰਾਂ ਦਾ ਸੰਜੋਇਆ ਸੁਪਨਾ ਪੂਰਾ ਹੋਣ ਜਾ ਰਿਹਾ ਸਾਡਾ। ਅਤੇ ਇਹ ਜਹਾਜ਼ ਹਵਾਈ ਪੱਟੀ 'ਤੇ ਉੱਡਦਾ ਹੋਇਆ, ਇੱਥੇ ਉਹ ਟਰਮੀਨਲ ਬਣਿਆ, ਟਾਵਰ ਬਣਿਆ ਜਿਹਨੇ ਦੱਸਦੇ ਆ ਦਿਸ਼ਾ। ਤਾਂ ਉੱਪਰੋਂ ਫਿਰ ਜਹਾਜ਼ ਉੱਡ ਰਿਹਾ ਜਿਹੜਾ ਦਿਖਾ ਰਿਹਾ।
ਆਹ ਜਹਾਜ਼ ਦਾ ਜਿਹੜਾ ਇੱਧਰੋਂ ਪੱਖਾ ਬਾਹਰ ਦੀਂਹਦਾ ਇੱਕ, ਕਿਉਂਕਿ ਅਸੀਂ ਲਾਸਟ 'ਤੇ ਬੈਠੇ ਹਾਂ, ਜਿਹੜੇ ਸੀਟ ਆ ਜਿਹੜੀ ਸਾਡੀ ਉਹ ਜਮਾਂ ਅਖੀਰ 'ਤੇ ਦੀਂਹਦਾ ਹੈ। ਆਹ ਜਹਾਜ਼ ਖੜ੍ਹਿਆ ਏਅਰਪੋਰਟ 'ਤੇ।
À l'arrivée.
If your electronic device falls in your seat, do not move your seat or try to retrieve it yourself, as it poses a fire hazard. Notify your cabin crew immediately to ensure the safe retrieval of the device.
Si votre appareil électronique glisse dans votre siège, ne bougez pas votre siège et n'essayez pas de le récupérer au risque d'un incendie.
ਇਹ ਟੋਰਾਂਟੋ ਤੋਂ ਇੰਝ ਜਹਾਜ਼ ਲੱਗਦਾ। ਇਹਦੇ ਵਿੱਚ ਦੀ ਇੱਕ ਯਾਤਰੀ ਬੈਠਦੇ ਆ ਕੇ।
Avertissez immédiatement le personnel de cabine afin qu'il le récupère en toute sécurité.
ਕਿਸੇ ਦੇ ਮੱਥੇ ਵੱਟ ਨਹੀਂ ਪਾਇਆ ਦੇਖਿਆ ਕਿਸੇ ਕਰਮਚਾਰੀ ਦੇ।
Should an emergency happen, place your feet flat on the floor and top of head.
ਬੜੇ ਪਿਆਰ ਨਾਲ ਸਮਝਾਉਂਦੇ ਆ, ਬੜਾ Cooperate ਕਰਦੇ ਆ। ਕਿਸੇ ਤਰ੍ਹਾਂ ਦੀ ਕੋਈ ਹੀਲ ਹੁਜਤ ਨਹੀਂ, ਕੋਈ ਉੱਚੀ ਬੋਲ 'ਚ ਨਹੀਂ ਬੋਲਦਾ ਕੋਈ। ਅਤੇ ਇਹਨਾਂ ਨੂੰ ਸਿਖਾਇਆ ਜਾਂਦਾ ਵੀ ਤੁਸੀਂ
À l'arrivée.
If your electronic device falls in your seat, do not move your seat or try to retrieve it yourself, as it poses a fire hazard.
ਤੁਹਾਡੇ ਚਿਹਰੇ 'ਤੇ ਮੁਸਕਾਨ ਰਹਿਣੀ ਚਾਹੀਦੀ ਹੈ। ਸਾਡੇ ਜਿਹੜੇ ਯਾਤਰੀ ਆ ਉਹ ਰੱਬ ਦਾ ਰੂਪ ਆ ਅਤੇ ਉਹ ਫੇਰ ਹੀ ਵਾਰ ਵਾਰ ਆਉਣਗੇ।
Notify your cabin crew immediately to ensure the safe retrieval of the device.
ਅਤੇ ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਆਵੇ ਕੋਈ ਦੋਧੀ ਹੈ ਜਹਾਜ਼ ਦੇ ਵਿੱਚ ਦੇਖ ਰਹੀ ਹੈ।
Si votre appareil électronique glisse dans votre siège, ne bougez pas votre siège et n'essayez pas de le récupérer au risque d'un incendie.
ਆਮ ਬੱਚੇ ਤਾਂ ਵੈਸੇ ਹੀ ਡਰ ਜਾਂਦੇ ਆ। ਅਤੇ ਇਹ ਕਿਤੇ ਤਾਕੀ ਖੋਲ੍ਹ ਲੈਂਦੀ ਸੀ ਜਹਾਜ਼ ਦੀ ਬਾਰੀ ਦੀ ਜਿਹੜੀ ਬਾਹਰ ਦੇਖਣ ਲਈ।
Avertissez immédiatement le personnel de cabine afin qu'il le récupère en toute sécurité.
ਇਹ ਟੋਰਾਂਟੋ ਦਾ।
Should an emergency happen, place your feet flat on the floor and top of head.
ਅਸੀਂ ਪਹੁੰਚ ਗਏ ਉੱਥੇ ਫਿਰ ਐਡਮਿੰਟਨ ਏਅਰਬਸ। ਉੱਥੇ ਜਿਹੜੇ ਚੀਜ਼ ਲੈ ਹੁੰਦੇ ਆ ਸਮਾਨ ਸਮਾਨ ਤੁਹਾਡੇ ਬੈਗ ਉੱਥੇ ਜਮ੍ਹਾਂ ਹੋ ਜਾਂਦੇ ਆ।
ਨਹੀਂ ਨਹੀਂ ਪਾਪਾ, ਇੱਥੇ ਆਪਾਂ ਕੱਢ ਨਹੀਂ ਸਕਦੇ ਆਹ ਦੇਖੋ।
ਅਤੇ ਚਲੋ ਦਿੱਲੀ ਤੋਂ ਸਾਡੇ ਜਿਹੜੇ ਬੈਗ ਸੀਗੇ ਉਹ ਅਟੈਚੀ ਸੀ, ਜਮ੍ਹਾਂ ਹੋ ਜਾਂਦੇ ਸੀਗੇ। ਅਤੇ ਜਦੋਂ ਅਸੀਂ ਉੱਥੇ ਟੋਰਾਂਟੋ ਉਤਰੇ, ਸਾਡੇ ਬੈਗ ਦੂਜੇ ਜਹਾਜ਼ 'ਚ ਆਪ ਹੀ ਸ਼ਿਫਟ ਹੋ ਗਏ ਕਰਤੇ ਉਹਨਾਂ ਨੇ। ਅਤੇ ਇਸ ਤੋਂ ਬਾਅਦ ਫਿਰ ਟੋਰਾਂਟੋ ਤੋਂ ਫਿਰ ਜਾ ਕੇ ਐਡਮਿੰਟਨ ਤੱਕ ਫਿਰ ਸਾਡੇ ਬੈਗ ਜਾਣੀ ਕਿ ਅਸੀਂ ਆਦੀ ਕੋਠੀ 'ਚ ਆਪਣੇ ਐਡਮਿੰਟਨ ਏਅਰਪੋਰਟ 'ਤੇ ਉਤਰ ਗਏ। ਅਤੇ ਜਿਹੜੇ ਸਾਡੇ ਬੱਚੇ ਸੀ ਜਿਹੜੇ, ਮੇਰੀ ਬੇਟੀ ਅਤੇ ਮੇਰਾ ਜਵਾਈ, ਇਹ ਸਾਨੂੰ ਲੈਣ ਆ ਗਏ ਸੀ ਅੱਗੋਂ।
ਇਹ
ਤਾਂ ਮੈਂ ਹੁਣ ਬਿੱਕਰ ਵਿਚੋਲਾ ਯਾਨੀ ਕਿ ਫਿਰ ਕੈਨੇਡਾ ਪਹੁੰਚ ਗਿਆ।
ਨਹੀਂ ਚੱਲਦੀ।
ਪਹਿਲਾਂ ਤੁਹਾਨੂੰ ਬਿੱਕਰ ਵਿਚੋਲਾ ਅਸੀਂ ਦਿਖਾਇਆ ਕੈਨੇਡਾ 'ਚ, ਅਤੇ ਹੁਣ ਅਸੀਂ ਜਮਾਂ ਚੰਗੀ ਤਰ੍ਹਾਂ ਦਿਖਾ ਰਹੇ ਹਾਂ। ਕੈਨੇਡਾ ਵਾਲਾ ਅਸੀਂ ਪੰਜਾਬ 'ਚ ਦਿਖਾਇਆ ਸੀ, ਉੱਥੋਂ ਆ ਗਿਆ ਸੀ, ਹੁਣ ਫੇਰ ਚਲਾ ਗਿਆ। ਅਗਲੀ ਫਿਲਮ ਵੀ ਸਾਡੀ ਹੋਊਗੀ ਬਿੱਕਰ ਵਿਚੋਲਾ ਭਾਗ ਤੀਜਾ ਕੈਨੇਡਾ ਵਾਲਾ। ਸੋ ਇਹ ਮੇਰੇ ਬੱਚੇ ਆ, ਮੇਰਾ ਪਰਿਵਾਰ ਇਹ ਜਾ ਰਿਹਾ, ਸਾਨੂੰ ਲੈਣ ਆਏ ਸੀ।
ਲਓ ਜੀ, ਐਡਮਿੰਟਨ ਆ ਗਏ ਅਸੀਂ ਤੇ ਸਾਡੇ ਬੱਚੇ ਆ ਗਏ ਅੱਗੇ ਲੈਣ ਸਾਨੂੰ।
ਲਓ ਜੀ, ਉੱਥੋਂ ਟਰੋਲੀ ਰਾਹੀਂ ਅਟੈਚੀ ਕੇਸ ਜਿਹੜੇ ਤੇ ਸਾਡੀ ਗੱਡੀ ਖੜ੍ਹੀ ਹੈ, ਉੱਥੇ ਤੱਕ ਲੈ ਆਉਂਦੇ ਆ ਟਰਾਲੀਆਂ।
ਲਓ ਵੀ, ਸਾਡੀ ਰਹਿਮਤ ਪਹੁੰਚ ਗਈ ਐਡਮਿੰਟਨ ਤੇ ਆਪਦੇ ਪੇਕੀ। ਤੇ ਉਧਰ ਸੀ ਪਹਿਲਾਂ ਤਾਂ ਪੇਕੇ ਤੇ ਹੁਣ ਇੱਧਰ ਐਡਮਿੰਟਨ ਆ ਭਾਈ।
ਅਤੇ ਬਹੁਤ ਵਧੀਆ ਜਿਹੜਾ ਏਅਰਪੋਰਟ ਦੇ ਵੱਲੋਂ ਪ੍ਰਬੰਧ ਕੀਤੇ ਜਾਂਦੇ ਆ।
ਕੈਨੇਡਾ ਦੀ ਮਹਾਰਾਣੀ ਸੀ, ਅਸੀਂ ਸਪੁਰਦ ਕਰਤਾ, ਸਿਮਰਜੀਤ ਦੇ ਸਪੁਰਦ ਕਰਤਾ ਜਗਦੀਪ ਦੇਣੂ ਭਾਈ, ਲੰਮੀਆਂ ਉਮਰ ਹੋਣ।
ਇੱਥੋਂ ਵੀਹ ਕਿਲੋਮੀਟਰ ਦਾ ਸਫ਼ਰ ਫਿਰ ਸਾਨੂੰ ਘਰ ਆਉਣ ਲਈ ਕਰਨਾ ਪਿਆ।
ਤੇ ਲਓ ਜੀ।
ਦਿਖਾਉਂਦੇ ਹਾਂ ਤੁਹਾਨੂੰ ਸਾਡੇ ਰੂਲ ਬੜੇ ਫੋਲੋ ਕਰਦੇ ਆ ਲੋਕ ਜਿਹੜੇ, ਬੜੀ ਬੜਾ ਛੇਤੀ ਵਧੀਆ ਢੰਗ ਨਾਲ ਕਰਦੇ ਆ ਲੋਕ, ਸਹਿਯੋਗ ਕਰਦੇ ਆ ਪੂਰਾ।
ਅੱਛਾ, ਜਿਵੇਂ ਆਪਣੇ ਖੜੇ ਹੁੰਦੇ ਇੱਧਰ ਚੌਂਕਾਂ 'ਚ, ਇਹ ਨਹੀਂ, ਆਪਣੇ ਆਪ ਹੀ ਚਲੇ ਜਾਣਾ, ਕੋਈ ਹਾਰਨ ਨਹੀਂ। ਵਾਹ।
ਕਿਤੇ ਸਾਨੂੰ ਚੌਂਕਾਂ 'ਚ ਕੋਈ ਪੁਲਿਸ ਮੁਲਾਜ਼ਮ ਨਹੀਂ ਖੜ੍ਹਾ ਦਿਖਾਈ ਦਿੱਤਾ ਬੱਤੀਆਂ 'ਤੇ, ਕਿਤੇ ਪੈਟਰੋਲ ਪੰਪਾਂ 'ਤੇ।
ਸੀ ਪੰਜਾਬਾਂ ਦੀ ਉਸਤਤ, ਰੋਹੀ ਦੇ ਨਗਮੇ, ਕੁੜੀਆਂ ਤੇ ਕੂੰਜਾਂ, ਰੋਹੀ ਦੇ ਨਗਮੇ, ਉਹ ਕੁੜੀਆਂ ਤੇ ਕੂੰਜਾਂ, ਉਹ ਖੂਹਾਂ ਖਤਾਨਾਂ ਚਨਾਰਾਂ।
ਤੁਹਾਨੂੰ ਦਿਖਾਊਂਗਾ ਮੈਂ ਅਗਲੀਆਂ ਤਸਵੀਰਾਂ, ਨਿੱਜੀ ਤੌਰ 'ਤੇ ਦਿਖਾਊਂਗਾ। ਪਹਿਲਾਂ ਕਿਉਂਕਿ ਅੱਗੇ ਅਸੀਂ ਪਹੁੰਚ ਜਾਈਏ, ਉਹਦੇ ਉੱਪਰ ਜ਼ਰੂਰ ਤਸਵੀਰਾਂ ਪਾਵਾਂਗੇ। ਵੀ ਆਪ ਕਿਤੇ ਕੋਈ ਮੁਲਾਜ਼ਮ ਨਹੀਂ, ਲੋਕ ਆਪੋ ਆਪਣੇ, ਕਿਸੇ ਨੇ ਹਾਰਨ ਨਹੀਂ ਮਾਰਨਾ, ਹਾਰਨ ਤਾਂ ਗਾਲ ਸਮਝਿਆ ਜਾਂਦਾ ਇੱਥੇ।
ਅੱਛਾ, ਹਾਈਵੇ ਛੱਡਤਾ।
ਅਤੇ
ਹਾਂ,
ਇਹ ਅਸੀਂ ਹੁਣ ਆਪਣੀ ਮੰਜ਼ਿਲ ਲਈ
ਸਹੀ ਗੱਲ ਹੈ।
ਐਡਮਿੰਟਨ ਏਅਰਪੋਰਟ ਤੋਂ ਰਵਾਨਾ ਹੋ ਰਹੇ ਹਾਂ।
ਅੱਛਾ, ਬਸ।
ਤੇ ਫਿਰ ਅਲੱਗ ਰਸਤੇ ਆ ਜੀ, ਅਲੱਗ ਅਲੱਗ ਰਸਤੇ,
ਅੱਛਾ, ਇਹ ਹੁਣ ਹਾਈਵੇ ਆ।
ਇਹ ਹਾਈਵੇ ਹੈ ਜੀ, ਇਹਦੀ ਇੱਕ ਸੌ ਦਸ ਦੀ ਸਪੀਡ ਆ, ਮਤਲਬ ਇਹਦੇ ਤੇ ਘੱਟੋ ਘੱਟ ਜਿਵੇਂ ਆਪਾਂ ਜਾਣਾ ਵਾ
ਤਿੰਨ ਤਿੰਨ ਵਾਹਨ ਬਰਾਬਰ ਗੁਜ਼ਰ ਸਕਦੇ ਆ। ਇਹਨੂੰ ਹਾਰਨ ਨਹੀਂ ਮਾਰੂਗਾ ਵੀ ਕੋਈ ਮੈਂ ਅੱਗੇ ਲੱਗਣਾ, ਜੇ ਅੱਗੇ ਲੱਗਣਾ
ਹਾਂ,
ਵੀ ਇੱਕ ਸੌ ਦਸ ਤਾਂ ਹੋਣੀ ਚਾਹੀਦੀ ਆ, ਉਹ ਘੱਟ ਵੀ ਕਰ ਲੈਂਦੇ ਆ
ਹੋਵੇ ਤਾਂ ਤਰੀਕੇ ਨਾਲ ਆਪਦੀ ਸਪੀਡ ਤੇਜ਼ ਕਰਕੇ ਲੱਗਦਾ। ਬੱਸ ਚੱਲ ਰਹੀ
ਅੱਛਾ
ਤੇ ਪਰ ਜੇ ਇਹਦੇ ਤੋਂ ਉੱਪਰ ਜਾਵਾਂਗੇ ਤੇ ਪੁਲਿਸ ਟਿਕਟ ਵੀ ਦੇ ਦਿੰਦੀ ਆ।
ਹੈ, ਸੱਤ ਸੱਤ ਚੱਲ ਰਹੀ।
ਅੱਛਾ, ਇਹ ਹੁਣ ਕਿੱਥੇ ਜਾਂਦਾ ਹਾਈਵੇ?
ਇਹ ਸਿੱਧਾ ਐਡਮਿੰਟਨ ਜੀ। ਇਹ ਜਿਹੜਾ ਏਅਰਪੋਰਟ ਸੀ, ਇਹ ਇਹ ਮਤਲਬ ਸ਼ਹਿਰ ਦਾ ਨਾਂ ਹੈਗਾ ਵਾ ਲਡੂਕ, ਲਡੂਕ ਤੋਂ ਹੁਣ ਐਡਮਿੰਟਨ ਜਾ ਰਹੇ ਆ।
ਹੁਣ ਆਪਣੇ ਇਹ ਇੱਥੋਂ ਕਿੰਨਾ ਕਿਲੋਮੀਟਰ ਹੋਊਗਾ?
ਇਹ ਹੈਗਾ ਜੀ ਵੀਹ ਕੁ ਕਿਲੋਮੀਟਰ।
ਅੱਛਾ ਅੱਛਾ, ਠੀਕ ਹੈ। ਲਓ ਜੀ, ਆਹ ਜਹਾਜ਼ ਉਤਰ ਰਿਹਾ, ਆਹ ਉਤਰ ਰਿਹਾ ਜਹਾਜ਼।
ਅੱਖਰ ਦੀ ਉਸਤਤ, ਨਗਾਰੇ ਦੀ ਉਸਤਤ, ਸ਼ਹਾਦਤ ਆਰਾਧਨ ਤੇ ਆਰੇ ਦੀ ਉਸਤਤ।